ਬਾਈ ਜੀ, ਕੀ ਨਾਮ ਆਪਣਾ ਜੀ?
ਜਸਬੀਰ ਸਿੰਘ, sub inspector.
ਵੀਰ ਜੀ, ਕਿੱਥੇ ਖੜੇ ਹੋ? ਕੀ ਹਾਦਸਾ ਹੋਇਆ? ਕੀ ਘਟਨਾ ਹੋਈ ਹੈ?
ਇਹ ਭਵਾਨੀਗੜ੍ਹ ਦੇ ਨੇੜੇ ਆ ਹਨੀ ਢਾਬਾ ਜੀ।
ਹਾਂਜੀ।
ਇੱਕ ਬੱਸ ਆ ਰਹੀ ਸੀ PRTC ਦੀ, ਆ ਪਿੱਛੇ ਖੜੀ ਆ।
ਹਾਂਜੀ।
ਵਾ ਚੰਡੀਗੜ੍ਹ ਤੋਂ ਬਠਿੰਡੇ। ਇਹਦੇ ਮੂਹਰੇ ਦੱਸ ਰਹੇ ਨੇ, ਵੈਸੇ ਅਸੀਂ ਆਏ ਆ ਮੌਕੇ ਤੇ ਹੁਣ, ਵੀ ਕੋਈ ਕੈਂਟਰ ਸੀਗਾ ਇਹਦੇ ਮੂਹਰੇ, ਕੈਂਟਰ ਨੇ ਬ੍ਰੇਕ ਮਾਰੀ ਜਾਂ ਢਾਬੇ ਤੋਂ ਰੁਕਣ ਵਾਸਤੇ ਕਿਵੇਂ ਆ, ਇਹਨੇ ਕੱਟ ਮਾਰਤਾ ਤੇ ਬੱਸ ਇਹ ਤਾਂ ਰੌਂਗ ਸਾਈਡ ਤੇ ਚਲੀ ਗਈ।
ਕੀ ਕਿੰਨੇ ਕੁ ਨੁਕਸਾਨ?
ਤੇ ਕਾਫੀ ਨੇ, ਮੇਰਾ ਖਿਆਲ ਬਾਰਾਂ ਚੌਦਾਂ ਬੰਦੇ ਨੇ ਜ਼ਖਮੀ ਨੇ ਤੇ ਡੈੱਡ ਨਹੀਂ ਕੋਈ ਹੋਇਆ ਤੇ ਬਾਕੀ ਅਜੇ ਦੇਖ ਰਹੇ ਆ, ਕੁਝ ਕੱਢ ਲਿਆ ਬੰਦੇ ਵਿੱਚ, ਇੱਕ ਹੋਰ ਸਰਚ ਕਰ ਰਹੇ ਆ ਵਿੱਚ ਕੋਈ ਰਹਿ ਨਾ ਜਾਵੇ। ਬਾਕੀ ਸਾਰੇ ਹਸਪਤਾਲ ਪਹੁੰਚਾਤੇ ਆ, ਸਿਵਲ ਹਸਪਤਾਲ ਭਵਾਨੀਗੜ੍ਹ ਇਲਾਜ ਵਾਸਤੇ ਐਂਬੂਲੈਂਸ ਰਾਹੀਂ ਪਹੁੰਚਾਤੇ ਸਾਰੇ।
ਠੀਕ ਹੈ।
ਕੁਝ ਰਜਿੰਦਰਾ ਹਸਪਤਾਲ ਵੀ ਭੇਜੇ ਆ?
ਉਹ ਉੱਥੋਂ ਰੈਫਰ ਹੋਣਗੇ ਜੀ, ਜਿਹੜੇ ਰੈਫਰ ਹੋਈ ਜਾ ਰਹੇ ਨੇ ਉਹ ਰਜਿੰਦਰਾ ਜਾਣ ਜਾਏ।
ਚੌਦਾਂ ਪੰਦਰਾਂ ਜਣੇ ਤਾਂ ਅ, ਹੈਗੇ।
ਚੌਦਾਂ ਕੁ ਜਾਣੇ, ਬਾਰਾਂ ਚੌਦਾਂ ਜਾਣੇ ਨੇ ਟੋਟਲ ਟੋਟਲ ਇੰਨੇ ਹੀ ਨੇ।
ਅ, ਇੱਥੇ ਭਵਾਨੀਗੜ੍ਹ ਹੈਗੇ ਆ ਤੇ ਤਕਰੀਬਨ ਅ, ਤਿੰਨ ਚਾਰ ਐਲਬੰਬਾਂ ਗਈਆਂ, ਅ, ਐਂਬੂਲੈਂਸਾਂ ਗਈਆਂ ਰਜਿੰਦਰਾ ਹਸਪਤਾਲ ਦੇ ਵਿੱਚ।
ਨਹੀਂ, total ਇੰਨੇ ਨੇ। ਉਹ ਨਹੀਂ ਜੀ, ਰਜਿੰਦਰਾ ਹਸਪਤਾਲ ਜਿਹੜਾ ਰੈਫਰ ਉੱਥੋਂ ਹੋਇਆ ਉਹੀ ਗਏ ਨੇ। ਹਾਂਜੀ, ਤੇ ਬਾਕੀ ਸਾਰੇ ਮਤਲਬ ਡੈੱਡ ਬੋਡੀ ਨਹੀਂ ਕੋਈ ਵੀ ਹੈਗੀ। ਸਾਰੇ
ਗਲਤੀ ਕਿਹਦੀ ਦੇਖਦੇ ਹੋ ਇਸ ਹਾਦਸੇ ਦੇ ਵਿੱਚ?
ਗਲਤੀ ਤਾਂ ਅਚਾਨਕ ਹੀ ਹੋਇਆ ਜੀ। ਮੂਹਰੇ ਕੈਂਟਰ ਸੀਗਾ ਇੱਕ, ਦੱਸ ਰਹੇ ਨੇ ਢਾਬੇ ਵਾਲੇ, ਇੱਥੇ ਲਾਗੇ ਬੰਦੇ ਖੜੇ ਸੀਗੇ, ਉਹ ਕਹਿੰਦੇ ਵੀ ਕੈਂਟਰ ਵਾਲੇ ਨੇ ਬ੍ਰੇਕ ਮਾਰੀ ਤੇ ਬੱਸ ਪਿੱਛੇ ਤੇਜ਼ ਸੀਗੀ, ਇਹਨੇ ਕੱਟ ਮਾਰਨ ਦੀ ਕੋਸ਼ਿਸ਼ ਕੀਤੀ ਤੇ ਇਹ ਤੋਂ ਬੱਸ ਓਵਰ ਕੰਟਰੋਲ ਹੋ ਗਈ ਹੈ, ਇਸ ਕਰਕੇ ਪਲਟ ਗਈ ਹੈ ਇੱਧਰ। ਪਲਟੀ ਨਹੀਂ ਹੈ, ਟੇਢੀ ਹੋਈ ਹੈ ਵੈਸੇ, ਬਚਾਅ ਹੀ ਰਹਿ ਗਿਆ।
ਠੀਕ ਹੈ, ਠੀਕ ਹੈ।
ਤੇ ਸਮਾਨ ਸਮੂਨ ਅਸੀਂ ਸਾਂਭ ਲਿਆ ਇਹਨਾਂ ਦਾ ਜਿੰਨਾ ਕੁ ਮਿਲਿਆ ਸਾਨੂੰ।
ਠੀਕ ਹੈ ਜੀ।
ਬਾਕੀ ਅਸੀਂ ਹਸਪਤਾਲ ਜਾ ਕੇ ਦੇਖਦੇ ਹਾਂ ਟੋਟਲ ਕਿੰਨੇ ਨੇ।
Done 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 done.
ਠੀਕ ਹੈ ਜੀ।
Thank you.
ਮੈਂ ਬੱਸ ਦੇਖ ਕੇ
ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਜਸਵੰਤ ਸਿੰਘ।
ਅ, ਅ, ਕੀ ਕਿਵੇਂ ਹਾਦਸਾ ਕੀ ਹੋਇਆ ਸੀ? ਤੁਸੀਂ ਉੱਥੇ ਜਾ ਕੇ ਵੀ ਆਏ, ਕੀ ਕੀ ਲੱਗਦਾ?
ਉੱਥੇ ਕੋਈ ਚੀਜ਼ ਮੂਹਰੇ ਆਈ ਆ ਉਹਦੇ ਬੱਸ ਵਾਲੇ ਡਰਾਈਵਰ ਤੋਂ, ਬੱਸ ਉਹਦੇ ਵਿੱਚ ਵਾ- ਇੱਕ ਲਖਤ ਪਲਟ ਗਈ ਉਹਨੂੰ ਬਚਾਉਂਦਾ ਬਚਾਉਂਦਾ।
ਤਾਂ ਕਿੰਨੇ ਕੁ ਮਰੀਜ਼ ਲੱਗਦੇ ਨੇ ਜ਼ਖਮੀ?
ਉਹੀ ਤਾਂ ਬ- ਮਰੀਜ਼ ਹੋਣੇ ਪੱਚੀ ਤੀਹ, ਤੀਹ ਤੋਂ ਜ਼ਿਆਦੇ ਹੋਣੇ, ਖਾਸੇ ਫੱਟੜ ਹੋਏ ਪਏ ਨੇ, ਬਹੁਤ ਜ਼ਿਆਦਾ ਸੱਟਾਂ ਲੱਗੀਆਂ ਨੇ।
ਬੜਾ ਭਿਆਨਕ ਹਾਦਸਾ ਸੀ ਕਹਿ ਸਕਦੇ?
ਬਹੁਤ ਭਿਆਨਕ ਹੈ।
ਤਾਂ ਇੱਕ ਪਰਮਾਤਮਾ ਨੇ ਬਚਾ ਲਿਆ ਸੀ ਕਹਿ ਸਕਦੇ?
ਹਾਂ, ਬਚਾਏ ਪਰਮਾਤਮਾ ਨੇ, ਇਹ ਤਾਂ ਨਹੀਂ ਬਾਹਲਾ ਕੰਮ ਖਰਾਬ ਹੈ।
ਮੈਂ ਏਐਸਆਈ ਹਰਵਿੰਦਰਪਾਲ ਸਿੰਘ, ਇੰਚਾਰਜ ਸੜਕ ਸੁਰੱਖਿਆ ਫੋਰਸ ਭਵਾਨੀਗੜ੍ਹ। ਸਾਡਾ ਅੱਜ ਰੂਟ ਚੰਨੋ ਤੋਂ ਕੈਰੋਂ ਫੈਕਟਰੀ ਸੰਗਰੂਰ ਤੱਕ ਲੱਗਾ ਸੀ, ਤਾਂ ਰੂਟੀਨ ਵਿੱਚ ਗਸ਼ਤ ਕਰ ਰਹੇ ਸੀ ਅਸੀਂ, ਤਾਂ ਵਕਤ ਕਰੀਬ ਅੱਠ ਸਵਾ ਅੱਠ ਦਾ ਹੋਊਗਾ, ਤਾਂ ਸਾਨੂੰ ਆਮ ਰਾਹਗੀਰ ਤੋਂ ਮੈਸੇਜ ਮਿਲਿਆ ਕਿ ਇਸ ਤਰ੍ਹਾਂ PRTC ਦੀ ਬੱਸ ਵੀਡੀਓ ਕੋਚ ਜੋ ਹਨੀ ਹੋਟਲ ਹਨੀ ਹੋਟਲ ਭਵਾਨੀਗੜ੍ਹ ਮੇਨ ਰੋਡ ਪਰ ਹੈ, ਉੱਥੇ ਬੱਸ ਪਲਟ ਗਈ ਹੈ। ਤਾਂ ਅਸੀਂ ਤੁਰੰਤ ਮੌਕਾ ਤੇ ਪੁੱਜੇ, ਤਾਂ ਆ ਕੇ ਦੇਖਿਆ ਤਾਂ ਇੱਥੇ ਚੀਂਗ ਚਿੰਘਾੜਾ ਪੈ ਰਿਹਾ ਸੀ। ਅਸੀਂ ਆਮ ਰਾਹਗੀਰਾਂ ਦੀ ਮਦਦ ਨਾਲ ਕੰਟਰੋਲ ਰੂਮ ਤੇ ਇਤਲਾਹ ਦੇ ਕੇ ਹੋਰ ਐਂਬੂਲੈਂਸਾਂ ਦਾ ਇੰਤਜ਼ਾਮ ਕਰਕੇ ਵੱਖ-ਵੱਖ ਰੂਟਾਂ ਰਾਹੀਂ ਮਰੀਜ਼ਾਂ ਨੂੰ ਹਸਪਤਾਲ ਲੈ ਗਏ ਸੀ। ਕਰੀਬ ਚਾਰ ਪੰਜ ਗੇੜੇ ਮੈਂ ਖੁਦ ਲਾਏ ਸੀਗੇ ਤੇ ਬਾਰਾਂ ਤੇਰਾਂ ਮਰੀਜ਼, ਜਿਨ੍ਹਾਂ ਵਿੱਚੋਂ ਮੈਂ ਸਿਵਲ ਹਸਪੀਟਲ ਸੰਗਰੂਰ ਦਿਖਾਏ। ਇਸ ਸਾਰੇ ਕੰਮਕਾਰ ਵਿੱਚ ਮੇਰੇ ਸਟਾਫ ਨੇ ਵੀ ਮੇਰਾ ਸਾਥ ਦਿੱਤਾ।
ਕਿੰਨ
ਮੈਂ ਪਬਲਿਕ ਦਾ ਧੰਨਵਾਦ ਕਰਦਾ ਜਿਨ੍ਹਾਂ
ਕਿਵੇਂ ਤੇ ਜਦੋਂ ਤੁਸੀਂ ਉਰੇ
ਕਿੰਨੇ ਕੁ ਮਰੀਜ਼ ਫੱਟੜ ਹੋਏ ਆ?
ਕਰੀਬ ਜਦੋਂ ਅਸੀਂ ਇੱਥੇ ਆਏ ਹਾਂ ਤਾਂ ਇੱਥੇ ਚੀਂਗ ਚੰਘਿਆੜਾ ਪੈ ਰਿਹਾ ਸੀ, ਕੋਈ ਸਮਝ ਨਹੀਂ ਲੱਗ ਰਹੀ ਸੀ ਕੀ ਹੋਇਆ ਸੀ।
ਪਹੁੰਚੇ ਉਦੋਂ ਹਾਲਾਤ ਕੀ ਸੀ ਜਦੋਂ ਪਹੁੰਚੇ ਥੋੜਾ ਫਾਰਵਰਡ ਹੋ।
ਨਾ ਸ਼ੀਸ਼ੇ ਟੁੱਟ ਰਹੇ ਸੀਗੇ, ਨਾ ਕੋਈ ਸਾਧਨ ਸੀ ਸ਼ੀਸ਼ੇ ਤੋੜਨ ਵਾਸਤੇ। ਪਬਲਿਕ ਨੇ ਇੱਟਾਂ ਵੱਟਿਆਂ ਦਾ ਹੀ ਸਹਾਰਾ ਲੈ ਕੇ ਸ਼ੀਸ਼ੇ ਤੋੜ ਕੇ ਮਰੀਜ਼ਾਂ ਨੂੰ ਅਸੀਂ ਮੌਕੇ ਤੇ ਲੈ ਕੇ ਗਿਆ ਸੀ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਫਿਲਹਾਲ ਕੋਈ ਸਾਡੇ ਕੋਲ ਇਨਫੋਰਮੇਸ਼ਨ ਨਹੀਂ ਆਈ, ਹਸਪੀਟਲ ਚੋਂ ਕਲੀਅਰ ਕਰਕੇ ਫਿਰ ਦੱਸਿਆ ਜਾਊ।
ਜਿਵੇਂ ਤੁਸੀਂ ਪਹੁੰਚੇ ਹੋ ਮੌਕੇ ਤੇ, ਬੱਸ ਪਲਟੀ ਹੋਈ ਸੀ, ਤੁਸੀਂ ਦੱਸ ਰਹੇ ਹੋ ਸਾਰੀਆਂ ਸਵਾਰੀਆਂ ਅੰਦਰ ਸੀ, ਉਦੋਂ ਅੰਦਰ ਦਾ ਮਾਹੌਲ ਕਿਵੇਂ ਸੀ? ਲਹੂ ਲਹਾਨ ਜਾਂ ਜਾਂ?
ਅੰਦਰ ਅੰਦਰ ਲਹੂ ਲੁਹਾਨ ਕੁਰਬਲ ਕੁਰਬਲ ਹੋ ਰਹੀ ਸੀ ਜੀ, ਕੋਈ ਸੁੱਝ ਨਹੀਂ ਰਿਹਾ ਸੀਗਾ। ਸਵਾਰੀਆਂ ਜਿਹੜੀਆਂ ਸੀ ਜਾਨ ਬਚਾ ਲਓ, ਜਾਨ ਬਚਾ ਲਓ ਦਾ ਰੌਲਾ ਪਾ ਰਹੀਆਂ ਸੀ।